ਬਰਾਦਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਮੰਗ ਮੰਗ ਕੇ ਵੇਖ ਲਿਆ ਮੋਦੀ। ਕਿਸਾਨਾਂ ਮਜ਼ਦੂਰਾਂ ਤੇ ਅਤਿਆਚਾਰ ਕਰਨ ਕਰਕੇ।
ਪੰਜਾਬ ਦੇ ਸਾਰੇ ਤੇਰਾਂ ਦੇ ਤੇਰਾਂ ਜਿਹੜੇ ਐਮਪੀ ਆ, ਉਮੀਦਵਾਰ ਆ ਭਾਜਪਾ ਦੇ, ਉਹਨਾਂ ਦੇ ਘਰਾਂ ਅਗਾੜੀ ਸ਼ਾਂਤੀਪੂਰਨ ਤਰੀਕੇ ਨਾਲ ਧਰਨੇ ਲਾਏ ਜਾ ਰਹੇ ਆ, ਧਰਨੇ ਲਗਾਏ ਜਾ ਰਹੇ ਆ ਤੇ ਉਹਨਾਂ ਧਰਨਿਆਂ 'ਚ ਅਸੀਂ ਆਪਣੀਆਂ ਮੰਗਾਂ ਉਠਾ ਰਹੇ ਆ।
सभी जत्थेबंदियां इकट्ठियां होकर यहाँ पर धरना दे रहे हैं। जो एमएसपी गारंटी कानून, कर्जा माफ़ी, किसानों के ऊपर जो अत्याचार किया गया, उनका इंसाफ लेने की बातों को लेकर यहाँ पर आज बारह बजे से लेकर चार बजे तक ये धरना प्रदर्शन किया जाएगा।
ਜਾਂ ਲਖੀਮਪੁਰ ਖੀਰੀ ਕਾਂਡ ਹੈ, उसका इंसाफ दो। उसका तो जो जो उसका दोषी है, वो तो तुम्हें केंद्र च मंत्री बना ਛੱਡਿਆ है, उसको फिर वो टिकट दी हुई है लखीमपुर से।
आज
हाँ, देखो, मैं सतनाम सिंह पन्नू, किसान मजदूर संघर्ष कमेटी पंजाब ਦੇ ਸੂਬਾ ਆਗੂ।
ਦੇਖੋ ਜੀ, ਜੇਕਰ ਮੀਡੀਆ ਲੋਕਾਂ ਦੀ ਗੱਲ ਚੁੱਕੇਗਾ, ਲੋਕਾਂ ਦੇ ਮਸਲੇ ਚੁੱਕੇਗਾ।
आज जो प्रदर्शन किया जा रहा है, वो पूरे पंजाब में किया जा रहा है, हरियाणा में भी किया जा रहा है, बाकी सूबों में किया जा रहा है।
ਪੀਣ ਦਾ ਪਾਣੀ ਹੈ ਨਹੀਂ, ਜੇ ਹੈਗਾ ਤੇ ਗੰਦਲਾ ਹੈ।
दोनों फोरम जो है, ਨੌਨ ਪੋਲੀਟੀਕਲ ਕਿਸਾਨ ਮਜ਼ਦੂਰ ਮੋਰਚਾ ਤੇ ਕਿਸਾਨ ਆਪਣਾ ਕਿਸਾਨ ਮਜ਼ਦੂਰ ਮੋਰਚਾ, ਉਹਨਾਂ ਵੱਲੋਂ ਇਹ ਐਲਾਨਿਆ ਗਿਆ।
ਕੂੜੇ ਦੇ ਢੇਰ ਲੱਗੇ ਨੇ, ਬਿਜਲੀ ਦੇ ਕੱਟ ਲੰਮੇ ਲੰਮੇ ਲੱਗ ਰਹੇ ਨੇ। ਜੇ ਸਰਕਾਰ ਖਿਲਾਫ ਬੋਲੋਗੇ ਤਾਂ ਤੁਹਾਡੇ ਤੇ ਐਕਸ਼ਨ ਹੋਏਗਾ। ਕਿਸ ਤੇ ਹੋਏਗਾ?
ਪੰਜਾਬ ਦੇ ਸਾਰੇ ਤੇਰਾਂ ਦੇ ਤੇਰਾਂ ਜਿਹੜੇ ਐਮਪੀ ਆ, ਉਮੀਦਵਾਰ ਆ ਭਾਜਪਾ ਦੇ, ਉਹਨਾਂ ਦੇ ਘਰਾਂ ਅਗਾੜੀ ਸ਼ਾਂਤੀਪੂਰਨ ਤਰੀਕੇ ਨਾਲ ਧਰਨੇ ਲਾਏ ਜਾ ਰਹੇ ਆ, ਧਰਨੇ ਲਗਾਏ ਜਾ ਰਹੇ ਆ ਤੇ ਉਹਨਾਂ ਧਰਨਿਆਂ 'ਚ ਅਸੀਂ ਆਪਣੀਆਂ ਮੰਗਾਂ ਉਠਾ ਰਹੇ ਆ ਵੀ ਭਾਈ ਸਾਡੇ ਜਿਹੜੇ ਕਿਸਾਨ किसान मजदूर का जो मोर्चा है, उसकी जो मांगे हैं, जो उसकी मांगे हैं, एमएसपी गारंटी का कानून है, किसान मजदूर के कर्जे ख़त्म करने की बात है, ਜਾਂ ਜੋ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਸੀ ਟੂ ਪਲੱਸ ਫਾਰਮੂਲੇ ਅਨੁਸਾਰ ਦੇਣ ਦੀ ਬਾਤ ਹੈ, ਜਾਂ ਦਸ ਹਜ਼ਾਰ ਰੁਪਇਆ ਬੁਢਾਪਾ ਪੈਨਸ਼ਨ ਦੀ ਗੱਲ ਹੈ, ਜਾਂ ਮਨਰੇਗਾ ਕਾਨੂੰਨ ਅਧੀਨ ਦੋ ਸੌ ਦਿਨ ਕੰਮ ਤੇ ਸੱਤ ਸੌ ਰੁਪਇਆ ਦਿਹਾੜੀ ਦੀ ਗੱਲ ਹੈ, ਜਾਂ ਲਖੀਮਪੁਰ ਖੀਰੀ ਕਾਂਡ ਹੈ, उसका इंसाफ दो।
ਮੀਡੀਆ ਤੇ ਹੋਏਗਾ। ਚੈਨਲ ਬੰਦ ਕਰ ਦਿੱਤੇ ਜਾਣਗੇ, ਪਰਚੇ ਦਰਜ ਕਰ ਦਿੱਤੇ ਜਾਣਗੇ। ਕਿਸਾਨ ਜਥੇਬੰਦੀਆਂ ਸਾਡੇ ਨਾਲ ਮੌਜੂਦ ਹੈ। ਅਸੀਂ ਕਿਸਾਨਾਂ ਦੀ ਗੱਲ ਕਰਦੇ ਹਾਂ, ਅਸੀਂ ਲੋਕਾਂ ਦੀ ਗੱਲ ਕਰਦੇ ਹਾਂ, ਅਸੀਂ ਮੁੱਦਿਆਂ ਦੀ ਗੱਲ ਕਰਦੇ ਹਾਂ, ਤਾਂ ਚੈਨਲ ਜਿਹੜੇ ਆ ਉਹ ਬੰਦ ਕਰ ਦਿੱਤੇ ਜਾਂਦੇ ਨੇ। ਸਾਡੇ ਨਾਲ ਚੱਬਾ ਸਾਹਿਬ ਮੌਜੂਦ ਨੇ। ਚੱਬਾ ਸਾਹਿਬ, ਕਿਵੇਂ ਦੇਖ ਰਹੇ ਹੋ? ਕਿਸਾਨਾਂ ਦੀ ਗੱਲ ਮੀਡੀਆ ਕਰਦਾ ਹੈ, ਲੋਕਾਂ ਦੀ ਕਰਦਾ ਹੈ, ਲੋਕ ਮਸਲਿਆਂ ਦੀ ਕਰਦਾ ਹੈ, ਤਾਂ ਟੀਵੀ ਤੋਂ ਚੈਨਲ ਹੀ ਹਟਾ ਦਿੱਤਾ ਜਾਂਦਾ ਕਿ ਨੋ ਸਿਗਨਲ ਆਉਂਦਾ। ਦੇਖੋ ਜੀ, ਇਹ ਸਰਕਾਰ ਦੇ ਵਿੱਚ ਜੋ ਜਿਸ ਤਰੀਕੇ ਨਾਲ ਅਸੀਂ ਦੇਖ ਰਹੇ ਹਾਂ ਵੀ ਜਿਹੜਾ ਮੀਡੀਆ ਜਿਹੜਾ ਵਾ, ਜਿਹੜਾ ਚੈਨਲ ਜਿਹੜਾ ਵਾ ਕਿਸਾਨਾਂ ਮਜ਼ਦੂਰਾਂ ਆਮ ਲੋਕਾਂ ਦੀ ਗੱਲ ਕਰਦਾ, ਉਹਦੇ ਉੱਤੇ ਪੂਰੀ ਤਰ੍ਹਾਂ ਜਿਹੜਾ ਵਾ ਜਾਲ ਦਿੱਤਾ ਜਾਂਦਾ।
उसका तो जो जो उसका दोषी है, वो तो तुम्हें केंद्र च मंत्री बना ਛੱਡਿਆ है, उसको फिर वो टिकट दी हुई है लखीमपुर से।
ਤਾਨਾਸ਼ਾਹੀ ਰਵੱਈਆ ਜਿਹੜਾ ਵਾ ਸਰਕਾਰਾਂ ਵੱਲੋਂ ਅਪਣਾ ਕੇ ਤੇ ਪੂਰੀ ਤਰ੍ਹਾਂ ਚੈਨਲ ਨੂੰ ਖਤਮ ਕੀਤਾ ਜਾਂਦਾ, ਕਿਉਂਕਿ ਅੱਜ ਪੂਰੀ ਤਰ੍ਹਾਂ ਜੇ ਵੇਖੀਏ ਪਿੰਡਾਂ 'ਚ ਪਾਣੀ ਦੀ, ਬਿਜਲੀ
आज कहाँ पे कर रहे हैं आप प्रदर्शन, किसके घर?
ਅੱਜ ਅਸੀਂ ਇੱਥੇ ਜੋ ਤਰਨਜੀਤ ਸੰਧੂ ਜੀ ਅੰਮ੍ਰਿਤਸਰ ਹਲਕੇ ਕੇ, ਪਾਰਲੀਮਾਨੀ हलके के उम्मीदवार हैं, इनके दो घर ਅਗਾੜੀ जो प्रदर्शन कर रहे हैं और अपनी हक्की मांगों की जो आवाज़ उठाएंगे, जो भाजपा की नीतियां हैं, उसको लोगों को जागृत करेंगे।
ਦੀ, ਹੋਰ ਬਹੁਤ ਸਾਰੀਆਂ ਸਮੱਸਿਆਵਾਂ, ਤੇ ਜਦੋਂ ਚੈਨਲ ਜਿਹੜਾ ਵਾ ਗੋਦੀ ਮੀਡੀਆ ਨੂੰ ਛੱਡ ਕੇ ਜਿਹੜੇ ਦੂਜੇ ਸਾਡੇ ਚੈਨਲ ਜਦੋਂ ਜਾ ਕੇ ਵਿਖਾਉਂਦੇ ਆ ਤੇ ਫਿਰ ਪੂਰੀ ਤਰ੍ਹਾਂ ਉਹਦੇ ਤੇ ਕਵਰ ਕਰਕੇ ਤੇ ਪੂਰੀ ਤਰ੍ਹਾਂ ਚੈਨਲਾਂ ਨੂੰ ਖਤਮ ਕਰ ਦਿੰਦਾ, ਕਿਉਂਕਿ ਲੋਕਾਂ ਦੀ ਆਵਾਜ਼ ਜਿਹੜੀ ਆ ਉਹ ਬਾਹਰ ਤੱਕ ਨਾ ਜਾਵੇ। ਅਸੀਂ ਇਹਦੀ ਪੁਰਜ਼ੋਰ ਜਿਹੜੀ ਆ ਸ਼ਬਦਾਂ 'ਚ ਨਿੰਦਾ ਕਰਦੇ ਆ
कितनी देर तक चलेगा ये प्रदर्शन?
ਇਹ ਪ੍ਰਦਰਸ਼ਨ ਸਾਡਾ ਬਸ ਕਿਸਾਨ ਮਜ਼ਦੂਰ ਆ ਰਹੇ ਹੈ, ਇਹ ਹੋਰ ਅੱਧੇ ਘੰਟੇ ਤੱਕ ਵਿੱਚ ਵਿੱਚ ਜਿਹੜਾ ਉਹ ਪ੍ਰਦਰਸ਼ਨ ਸ਼ੁਰੂ ਹੋ ਜਾਏਗਾ।
ਔਰ ਇਹ ਸਰਕਾਰ ਨੂੰ ਕਹਿੰਦੇ ਆ ਵੀ ਇਹ ਇਸ ਤਰ੍ਹਾਂ ਜਿਹੜੀ ਆ ਆਵਾਜ਼ ਜਿਹੜੀ ਆ ਤਾਨਾਸ਼ਾਹੀ ਰਵੱਈਏ ਦੇ ਨਾਲ ਜਿਹੜੀ ਆ ਬਿਲਕੁਲ ਬੰਦ ਨਹੀਂ ਕੀਤੀ ਜਾਂਦੀ।
मेरा नाम गुरलाल सिंह मान।
हाँ, गुलाल सिंह जी, कहाँ पे धरना दिया जा रहा है, क्यों दिया जा रहा है?
आज जो लोकसभा हलका अमृतसर है, वहाँ के जो बीजेपी नेता हैं तरनजीत सिंह जी संधू, उनके घर पे आज जो है दोनों फोरमों की ओर से सभी जत्थेबंदियां इकट्ठियां होकर यहाँ पर धरना दे रहे हैं। जो एमएसपी गारंटी कानून, कर्जा माफ़ी, किसानों के ऊपर जो अत्याचार किया गया, उनका इंसाफ लेने की बातों को लेकर यहाँ पर आज बारह बजे से लेकर चार बजे तक ये धरना प्रदर्शन किया जाएगा।
तो क्या मांगे क्या है?
हमारी जो मुख्य मांगे हैं, जैसे एमएसपी गारंटी कानून डॉक्टर स्वामीनाथन कमीशन की रिपोर्ट के अनुसार दी जाए, किसान का समूचा कर्जा माफ़ किया जाए और जो बिजली एक्ट है उससे बीस सौ चौबीस जो मा, माना हुआ था केंद्र सरकार ने कि हम नहीं लेके आएंगे, अगर लाएंगे तो किसान की सहमति से लेके आएंगे, उसके वो एक हमारी मांग है। और अन्य मांगों के साथ जो है जो दिल्ली मोर्चे की पुरानी मांगे हैं, साढ़े सात सौ किसान शहीद हुए हैं, उनको इंसाफ देने की या उनको मुआवजा देने की बात है। इन सारी मांगों को लेकर पोल्यूशन एक्ट से किसान को बाहर निकालना है, कर्जा माफ़ करना है, बेरोजगारी है, सारी मांगों को लेकर यहाँ पर ये मोर्चा जारी है हमारा।